ਸੱਤ ਪਿੰਡ ਨੇ ਪਾਰ।
ਸੱਤ ਪਿੰਡ।
ਹਾਂ।
ਸੋ ਉਹਨਾਂ ਦਾ ਸੰਪਰਕ ਇਸ ਵਕਤ ਕੱਟ ਚੁੱਕਿਆ ਬਿਲਕੁਲ।
ਕੱਟ ਚੁੱਕਿਆ, ਕੋਈ ਉਹਨਾਂ ਨੂੰ ਪੁੱਛ ਨਹੀਂ ਰਿਹਾ, ਕੋਈ ਤਿਸ ਨਹੀਂ ਰਿਹਾ। ਬੜੇ ਬੜੇ ਲੀਡਰ ਆਉਂਦੇ ਨੇ ਇੱਥੇ, ਬੜਾ ਕੁਝ ਕਰਕੇ ਜਾਂਦੇ ਨੇ, ਰੇਵਣ ਕੱਟਦੇ ਨੇ, ਲੱਡੂ ਵੰਡਦੇ ਨੇ, ਪਰ ਹੁੰਦਾ ਕੱਖ ਵੀ ਨਹੀਂ ਹੈ।
ਤੇ ਇਹੋ ਹੀ ਹੈ ਕਿ ਸਾਡੇ ਸੱਤ ਪਿੰਡ ਨਾਲ ਲੱਗਦੇ ਆ ਜੀ ਦਰਿਆਓਂ ਪਾਰ ਜੀ, ਉਹਨਾਂ ਨੂੰ ਇਹ ਹਲੇ ਕੋਈ ਉਹਦੇ ਨਾਲ ਸੰਪਰਕ ਟੁੱਟੇ ਦਾ ਜੀ, ਤੇ ਉਹ ਵਿਚਾਰੇ ਹਲੇ ਕੋਈ ਵੀ ਬਿਮਾਰ ਹੋ ਜੇ, ਕੋਈ ਕੁਛ ਹੋ ਜੇ, ਉਹ ਪਾਕਿਸਤਾਨ ਨੂੰ ਜਾ ਸਕਦੇ ਆ, ਇੱਧਰ ਨੂੰ ਨਹੀਂ। ਤੇ ਸਰਕਾਰਾਂ ਆਉਂਦੀਆਂ, ਵਾਅਦਾ ਕਰਕੇ ਚੱਲ ਜਾਂਦੀਆਂ। ਵੀਹ ਸਾਲ ਤੋਂ ਹੀ ਸੁਣਦੇ ਆਏ ਆ ਕਿ ਕੀ ਕਹਿੰਦੇ ਪੁਲ ਦਾ ਅੱਜ ਕੰਮ ਲੱਗਣ ਲੱਗਾ, ਕੱਲ੍ਹ ਲੱਗਣ ਲੱਗਾ, ਪਰ ਕੋਈ ਕੰਮ ਨਹੀਂ ਲੱਗ ਰਿਹਾ।
ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਪੰਜਾਬ ਅੰਦਰ ਜਿੱਥੇ ਲਗਾਤਾਰ ਸਤਲੁਜ ਅਤੇ ਬਿਆਸ ਦਰਿਆ ਦੇ ਨੇੜਲੇ ਇਲਾਕਿਆਂ ਅੰਦਰ ਲਗਾਤਾਰ ਪਾਣੀ ਦਾ ਪੱਧਰ ਵਧਣ ਕਾਰਨ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ, ਉੱਥੇ ਹੀ ਬੀਤੀ ਰਾਤ ਜੰਮੂ ਕਸ਼ਮੀਰ ਦੇ ਕਠੂਆ ਇਲਾਕੇ ਵਿੱਚ ਬੱਦਲ ਫਟਣ ਕਾਰਨ ਰਾਵੀ ਦਰਿਆ ਵਿੱਚ ਵੀ ਪਾਣੀ ਦਾ ਪੱਧਰ ਵੱਧ ਗਿਆ, ਜਿਸ ਕਾਰਨ ਮਕੋੜਾ ਪੱਤਣ ਤੋਂ ਚੱਲਣ ਵਾਲੀ ਪਾਰਲੇ ਅੱਧੇ ਦਰਜਨ ਪਿੰਡਾਂ ਦੇ ਲੋਕਾਂ ਦੇ ਆਉਣ ਜਾਣ ਲਈ ਕਿਸ਼ਤੀ ਦੀ ਸਹੂਲਤ ਵੀ ਬੰਦ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਇਹ ਕਿਸ਼ਤੀ ਇਹਨਾਂ ਲੋਕਾਂ ਦੇ ਲਈ ਮਾਤਰ ਇੱਕ ਸਹਾਰਾ ਹੈ, ਜੋ ਕਿ ਇਹਨਾਂ ਨੂੰ ਪੰਜਾਬ ਦੇ ਨਾਲ ਮਿਲਾਉਂਦੀ ਹੈ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਕਿਸ਼ਤੀ ਦੇ ਮਾਲਕ ਨਛੱਤਰ ਸਿੰਘ ਨੇ ਦੱਸਿਆ ਕਿ ਪਾਣੀ ਦਾ ਪੱਧਰ ਕਾਫੀ ਵੱਧ ਗਿਆ ਸੀ, ਜਿਸ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਸ਼ਤੀ ਨੂੰ ਬੰਦ ਕਰ ਦਿੱਤਾ ਗਿਆ। ਉਧਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦੱਸਿਆ ਗਿਆ ਹੈ ਕਿ ਅੱਜ ਰਾਵੀ ਦਰਿਆ ਦੇ ਵਿੱਚ ਇੱਕ ਲੱਖ ਪੰਜਾਹ ਹਜ਼ਾਰ ਕਿਊਸਿਕ ਤੋਂ ਵੱਧ ਪਾਣੀ ਆਵੇਗਾ, ਕਿਉਂਕਿ ਜੰਮੂ ਕਠੂਆ ਦੇ ਕੈਚਮੈਂਟ ਵਿੱਚ ਜ਼ਿਆਦਾਤਰ ਨਾਲੇ ਨਦੀਆਂ ਪੂਰੀ ਸਮਰੱਥਾ ਨਾਲ ਵਗ ਰਹੇ ਹਨ। ਲੋਕਾਂ ਨੂੰ ਦਰਿਆ ਰਾਵੀ ਤੋਂ ਦੂਰ ਰਹਿਣ ਦੀ ਪ੍ਰੇਰਣਾ ਦਿੱਤੀ ਜਾ ਰਹੀ ਹੈ। ਉਧਰ ਪ੍ਰਸ਼ਾਸਨ ਅਧਿਕਾਰੀਆਂ ਦਾ ਕਹਿਣਾ ਹੈ ਕਿ ਜੇਕਰ ਕਿਸੇ ਵੀ ਤਰ੍ਹਾਂ ਦੀ ਹੜ੍ਹ ਵਰਗੀ ਸਥਿਤੀ ਬਣਦੀ ਹੈ ਤਾਂ ਪ੍ਰਸ਼ਾਸਨ ਵੱਲੋਂ ਪੂਰੀਆਂ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ ਨੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰੂਪ ਸਿੰਘ ਸੇਖਾਂ ਦੀ ਰਿਪੋਰਟ, ਗੁਰਦਾਸਪੁਰ।
ਇਹ ਆਏ ਨਾ ਕਿੱਲੇ ਆਏ ਨਾ, ਇਹ ਫਸਲਾਂ ਦਾ ਵੀ ਨੁਕਸਾਨ ਹੈਗਾ, ਸਾਰੀਆਂ ਚੀਜ਼ਾਂ ਨੁਕਸਾਨ ਆ। ਇੱਥੇ ਲਾਗੇ ਸਾਗੇ ਜਿਹੜਾ ਆਉਣਾ ਜਾਣਾ ਪਾਰ ਬਹੁਤ ਔਖਾ ਹੋ ਜਾਂਦਾ।
ਕਿੰਨੇ ਪਿੰਡ ਜਿਹੜੇ ਦਰਿਆ ਤੋਂ ਪਾਰ?
ਸੱਤ ਪਿੰਡ ਨੇ ਪਾਰ।
ਸੱਤ ਪਿੰਡ।
ਹਾਂ।
ਸੋਨਾ ਦਾ ਸੰਪਰਕ ਇਸ ਵਕਤ ਕੱਟ ਚੁੱਕਿਆ?
ਕੱਟ ਚੁੱਕਿਆ, ਕੋਈ ਉਹਨਾਂ ਨੂੰ ਪੁੱਛ ਨਹੀਂ ਰਿਹਾ, ਕੋਈ ਤਿਸ ਨਹੀਂ ਰਿਹਾ। ਬੜੇ ਬੜੇ ਲੀਡਰ ਆਉਂਦੇ ਨੇ ਇੱਥੇ, ਬੜਾ ਕੁਝ ਕਰਕੇ ਜਾਂਦੇ ਨੇ, ਰੇਵਨ ਕੱਟਦੇ ਨੇ, ਲੱਡੂ ਵੰਡਦੇ ਨੇ, ਪਰ ਹੁੰਦਾ ਕੱਖ ਵੀ ਨਹੀਂ।
ਸੋ ਇੱਕ ਤਸਵੀਰ ਜਿਹੜੀ
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਮੈਂ multipurpose health worker male, civil surgeon ਦਫ਼ਤਰ ਗੁਰਦਾਸਪੁਰ ਤੋਂ ਸਾਡੀ ਟੀਮ ਆਈ ਹੈ ਜੀ। ਇੱਥੇ ਅਸੀਂ ਸਪਰੇਅ ਕਰਵਾਈ ਹੈ ਜੀ, ਪੂਰੇ ਸਕੂਲ ਨੂੰ ਚੈੱਕਅਪ ਕੀਤਾ ਵਾ, ਕਿਤੇ ਡੇਂਗੂ ਮਲੇਰੀਆ ਦਾ ਲਾਰਵਾ ਨਾ ਮਿਲੇ, ਤੇ ਨਾਲ ਦੀ ਨਾਲ ਸਪਰੇਅ ਕਰਵਾ ਕੇ ਤੇ ਜੇ ਕਿਤੇ ਸਾਨੂੰ ਬਾਈ ਦਾ ਵੇ ਲਾਰਵਾ ਮਿਲਦਾ ਤਾਂ ਅਸੀਂ ਮੌਕੇ ਤੇ ਹੀ ਨਸ਼ਟ ਕਰਾਂਗੇ, ਪਰ ਫਿਲਹਾਲ ਸਾਨੂੰ ਕਿਤੇ ਲਾਰਵਾ ਨਹੀਂ ਮਿਲਿਆ।
ਭਾਜੀ, ਜਿਹੜੇ ਇੱਥੇ ਕੈਂਪ ਬਣਾਏ ਗਏ ਨੇ, ਇਹ ਜਿਹੜੇ ਕਿੰਨੇ ਲੋਕ ਇੱਥੇ ਰਹਿ ਸਕਦੇ ਕੈਂਪ ਵਿੱਚ?
ਇਸ ਤੇ ਵੱਧ ਤੋਂ ਵੱਧ ਲੋਕ ਰਹਿ ਸਕਦੇ ਨੇ, ਕਿਉਂਕਿ ਸਕੂਲ ਕਾਫੀ ਵੱਡਾ ਹੈ, ਸੀਨੀਅਰ ਸੈਕੰਡਰੀ ਸਕੂਲ ਹੈ। ਫਿਲਹਾਲ ਤਿੰਨ ਰੂਮ ਉਹਨਾਂ ਨੇ ਤਿਆਰ ਕੀਤੇ ਹੋਏ ਨੇ ਤੇ ਬਾਕੀਆਂ ਦੀ ਤਿਆਰੀ ਚੱਲ ਰਹੀ ਹੈ ਕਿ ਬਾਕੀ ਵੀ ਖੋਲ ਕੇ ਰੂਮ ਪੂਰਾ ਦਾ ਪੂਰੇ ਸਕੂਲ ਨੂੰ ਖੋਲ ਦਿੱਤਾ ਜਾਊਗਾ ਤੇ ਉਸ ਹਿਸਾਬ ਨਾਲ ਵੱਧ ਤੋਂ ਵੱਧ ਜਿੰਨੇ ਵੀ ਲੋਕ ਆਣਗੇ, ਉਹ ਇੱਥੇ ਰਹਿ ਸਕਦੇ।
ਤੇ ਜੇਕਰ ਮੈਡੀਕਲ ਸਹੂਲਤਾਂ ਦੀ ਗੱਲ ਕੀਤੀ ਜਾਵੇ ਤਾਂ ਕਿਵੇਂ ਦਾ ਪ੍ਰਸ਼ਾਸਨ ਵੱਲੋਂ?
ਹਾਂਜੀ, ਮੈਡੀਕਲ 'ਚ ਬਹੁਤ ਵਧੀਆ ਜੀ ਸਹੂਲਤਾਂ। ਸਾਡੇ C H O, A N M, multipurpose worker ਤੇ ਆਪਣਾ ਡਾਕਟਰ ਸਾਹਿਬ ਸਪੈਸ਼ਲਿਸਟ, ਉਹਨਾਂ ਦੀ ਡਿਊਟੀਆਂ ਲੱਗ ਚੁੱਕੀਆਂ ਨੇ ਤੇ ਉਹ ਪਹੁੰਚ ਚੁੱਕੇ ਨੇ।
ਜਿਵੇਂ ਪਿੰਡਾਂ ਵਿੱਚ ਕਈ ਥਾਵਾਂ ਤੇ ਜਿੱਦਾਂ ਪਾਣੀ ਕੋਈ ਸਨੇਕ ਵਾਸਤੇ ਆ, ਸਨੇਕ ਦੇ ਜਿਹੜੇ ਆ ਆਪਾਂ ਜੇ ਕੀਤੀ ਜਾਏ ਗੱਲ ਤੇ ਸਨੇਕ ਵਾਸਤੇ ਜਿਹੜਾ ਬੁਰਹਾਨਪੁਰ ਜਿਵੇਂ ਹਸਪੀਟਲ ਚ ਇਲਾਜ ਨਹੀਂ ਹੈ, ਪਰ ਫਿਲਹਾਲ ਕਿਸੇ ਤਰ੍ਹਾਂ ਦੀ ਸਹੂਲਤ ਕੀਤੀ ਗਈ ਸਪੈਸ਼ਲ?
ਤੇ ਸ- ਤਕਰੀਬਨ ਸਾਰੇ ਹੀ ਬਾਰਡਰ ਏਰੀਏ ਦੇ ਜਿੰਨੇ ਵੀ ਏਰੀਏ ਪੈਂਦਾ ਵਾ, ਉੱਥੇ ਸਨੇਕ ਬਾਈਟ ਵਾਸਤੇ ਵੈਕਸੀਨੇਸ਼ਨ ਅਵੇਲੇਬਲ ਆ ਤੇ ਬਾਕੀ ਸਿਵਲ ਸਿਵਲ ਹਸਪੀਟਲ ਤੇ ਤਾਂ ਹੈ ਹੀ ਹੈ ਵਾ, ਬਾਕੀ ਲਾਗ ਦੇ ਨਾਲ ਦੀਆਂ ਪੀਐਚਸੀਆਂ ਨੂੰ ਵੀ ਉੱਥੋਂ ਤੱਕ ਵੀ ਦਵਾਈ ਜਿਹੜੀ ਆ ਪਹੁੰਚਾਈ ਜਾ ਰਹੀ ਹੈ।
ਭਾਜੀ, ਨਾਈਟ ਡਿਊਟੀਆਂ ਦਾ ਵੀ ਪ੍ਰਬੰਧ ਕੀਤਾ ਗਿਆ?
ਹਾਂਜੀ, ਬਿਲਕੁਲ ਜੀ, ਨਾਈਟ ਡਿਊਟੀਆਂ ਦਾ ਵੀ ਪ੍ਰਬੰਧ ਹੈ ਜੀ।
ਧੰਨਵਾਦ ਜੀ।